ਆਹ ਦੇਖੋ ਜੀ, ਉਹ ਚਿੜੀ ਬਿਲਕੁਲ ਠੀਕ ਹੋ ਚੁੱਕੀ ਹੈ। ਦੇਖੋ ਹੁਣ ਕਿਸ ਤਰ੍ਹਾਂ ਉਡਾਰੀਆਂ ਮਾਰ ਰਹੀ ਹੈ ਇਹ। ਇਹ ਦੇਖੋ, ਦੇਖੋ, ਜੀਣ ਦੇ ਇਹ ਕਾਬਲ ਹੋ ਚੁੱਕੀ ਹੈ ਚਿੜੀ। ਦੇਖੋ, ਆਪਣੇ ਗਾਰਡਨ ਦੇ ਵਿੱਚ ਘੁੰਮ ਰਹੀ ਹੈ। ਇਹ ਦੇਖੋ, ਔਰ ਕੜੀ ਪੱਤੇ ਦੇ ਕੋਲ ਚਲੇ ਗਈ ਹੈ। ਇਹ ਹਾਲਾਤ ਨੇ ਹੁਣ ਉਸ ਚਿੜੀ ਦੇ। ਆਹ ਦੇਖੋ, ਆਪਣੇ ਆਪ ਹੁਣ ਆਪਣਾ ਭੋਜਨ ਦੇਖੋ ਲੱਭ ਰਹੀ ਹੈ। ਦੇਖੋ, ਉਹਨੇ ਕੁਝ ਖਾਣਾ ਸ਼ੁਰੂ ਵੀ ਕੀਤਾ ਹੋਇਆ ਹੈ। ਇਹ ਦੇਖੋ, ਆਪਣਾ ਭੋਜਨ ਉਸਨੇ ਲੱਭ ਲਿਆ। ਇਹ ਹਾਲਾਤ ਨੇ ਉਸ ਚਿੜੀ ਦੇ ਹੁਣ, ਜੋ ਕਿ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਹੈ। ਇਹ ਦੇਖੋ, ਆਪਣੇ ਆਪ ਨੂੰ ਅੰਦਰ ਹੁਣ ਉਸਨੇ ਲੁਕੋ ਲਿਆ ਹੈ।